ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਲੈ ਕੇ ਆਏ ਮਸਲੀਨ ਦੇ ਸੂਟ, ਠੀਕ ਹੈ ਜੀ। ਇਹ ਹੈਗਾ ਪੇਠੀਆ ਜਿਹਾ ਕਲਰ ਦਾ, ਲਾਈਟ ਯੈਲੋ ਕਹਿ ਲਓ ਜਾਂ ਪੇਠੀਆ ਜਿਹਾ ਕਲਰ ਦਾ ਸੂਟ ਹੈ ਇਹ। ਤੇ ਇਹਦੇ ਵਿੱਚ ਜਿਹੜਾ ਹੈਗਾ ਪ੍ਰਿੰਟ ਸ਼ਰਟ ਹੈ ਇਹ ਮਸਲੀਨ ਦੀ, ਠੀਕ ਹੈ ਜੀ। ਇਹ ਰੀਵਾ ਦਾ ਜੀ, ਇਹ ਮਸਲੀਨ ਹੈ ਜਿਹੜੀ ਆਪਣੀ, ਇਹ ਰੀਵਾ ਦੀ ਹੈ, ਠੀਕ ਹੈ। ਵਧੀਆ ਬ੍ਰਾਂਡਡ ਮਸਲੀਨ ਹੈ। ਤੇ ਇਹਦੇ ਨਾਲ ਆਪਾਂ ਨੇ ਲਗਾਈ ਹੈ ਪਲੇਨ ਸਲਵਾਰ। ਪਲੇਨ ਸਲਵਾਰ ਆਪਾਂ ਨੇ ਡਾਈ ਕਰਵਾ ਕੇ ਲਾਈ ਹੈ। ਤੇ ਇਹ ਹੈਗਾ ਨਾਲ ਦੁਪੱਟਾ, ਦੁਪੱਟਾ ਹੈਗਾ ਟਾਈ ਐਂਡ ਡਾਈ ਦਾ। ਇਹ ਡੈਂਟਿੰਗ ਵਾਲੀ ਮਸਲੀਨ ਹੈ ਜੀ, ਵਧੀਆ ਵਾਲੀ ਮਸਲੀਨ ਲੱਗੀ ਹੋਈ ਹੈ ਇਹਨਾਂ ਨੂੰ, ਠੀਕ ਹੈ। ਤੇ ਇਹ ਆਪਾਂ ਨੇ ਜਿਵੇਂ ਪਰਪਲ ਹੈ, ਇਹਦਾ ਵਿੱਚ ਫਲਾਰ ਜਿਹੜਾ ਉਹ ਪਰਪਲ ਕਲਰ ਦਾ, ਪਰਪਲ ਹੀ ਆਪਾਂ ਨੇ ਪਾਇਆ ਲੜਾਂ ਦੇ ਉੱਪਰ and four side tie and dye ਜਿਹੜਾ ਕਰਵਾਇਆ, ਠੀਕ ਹੈ। ਪੇਠੀਏ ਦੇ ਪਰਪਲ ਦੋ ਕਲਰ ਦੀ ਆਪਾਂ ਨੇ ਡਾਈ ਕਰਵਾਈ ਹੈ। ਔਰ ਇਹ ਦੇਖੋ ਪੀਕੋ ਕਰਵਾਈ ਹੋਈ ਹੈ ਜੀ ਆਪਣੇ ਦੁਪੱਟਿਆਂ ਦੇ ਉੱਤੇ, ਪੂਰੀ ਫਿਨਿਸ਼ਿੰਗ ਨਾਲ ਆਪਾਂ ਨੇ ਕੰਮ ਲਿੱਤਾ ਹੋਇਆ। ਅਗਰ ਤੁਸੀਂ ਆਪਾਂ ਇਹਨੂੰ ਹੋਰ ਵੀ ਜ਼ਿਆਦਾ ਵਧੀਆ ਫਿਨਿਸ਼ਿੰਗ ਦੇ ਸਕਦੇ ਹਾਂ, ਅਗਰ ਆਪਾਂ ਨੇ ਤੇ ਲੈਸ ਲਾਉਣੀ ਹੋਵੇ ਤਾਂ ਆਪਾਂ ਡਾਈ ਕਰਵਾ ਕੇ ਫੋਰ ਸਾਈਡ ਲੈਸ ਨਾਲ ਵੀ ਇਹਨੂੰ ਫਿਨਿਸ਼ਿੰਗ ਦੇ ਸਕਦੇ ਹਾਂ, ਠੀਕ ਹੈ ਜੀ। ਉਹ ਆਪਾਂ ਕਸਟਮਰ ਦੀ ਚੋਇਸ ਤੇ ਹੀ ਲਗਾਵਾਂਗੇ। ਕਈ ਲੋਕ ਜਿਵੇਂ ਹੁਣ ਇਹ ਕਲਰ ਇਦਾਂ ਦਾ ਵੀ ਇਹਨੂੰ ਹਰ ਇੱਕ ਏਜ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ, ਹਨਾ। ਵੱਡੀ ਏਜ ਦੇ ਵੀ ਪਾ ਸਕਦੇ ਨੇ ਔਰ ਛੋਟੀ ਏਜ ਦੇ ਵੀ। ਇਹ ਹੈਗਾ ਆਪਣਾ ਗ੍ਰੇ ਕਲਰ ਦਾ, ਇਹ ਵੀ ਮਸਲੀਨ ਦੀ ਸ਼ਰਟ ਹੈ ਜੀ। ਇਹ ਗ੍ਰੇ ਕਲਰ ਦੀ ਸ਼ਰਟ ਹੈ, ਠੀਕ ਹੈ। ਇਹ ਵੀ ਰੀਵਾ ਦਾ ਹੀ ਪ੍ਰਿੰਟ ਹੈ। ਤੇ ਇਹਦੇ ਨਾਲ ਵੀ ਉਸ ਤਰ੍ਹਾਂ ਹੀ ਆਪਾਂ ਨੇ ਪਲੇਨ ਗ੍ਰੇ ਕਲਰ ਦੀ ਜਿਹੜੀ ਸਲਵਾਰ ਹੈ ਮਸਲੀਨ ਦੀ ਡਾਈ ਕਰਵਾ ਕੇ ਲਗਾਈ ਹੋਈ ਹੈ। ਤੇ ਦੁਪੱਟਾ ਉਸੇ ਤਰ੍ਹਾਂ ਹੀ ਡੈਂਟਿੰਗ ਮਸਲੀਨ ਦਾ ਦੁਪੱਟਾ ਹੈ ਔਰ ਦੋ ਕਲਰ ਦੀ ਡਾਈ ਕੀਤੀ ਹੋਈ ਹੈ। ਜਿਸ ਤਰ੍ਹਾਂ ਇਹਦੇ ਵਿੱਚ ਹੈਗਾ ਇਹ ਗਾਜਰੀ, ਪਿੰਕ ਗਾਜਰੀ ਜਿਹਾ ਕਲਰ ਹੈ, ਤੇ ਉਹ ਪਿੰਕ ਗਾਜਰੀ ਤੇ ਗ੍ਰੇ ਦਾ ਹੀ ਆਪਾਂ ਨੇ ਦੁਪੱਟਾ ਜਿਹੜਾ ਡਾਈ ਕਰਵਾਇਆ, ਠੀਕ ਹੈ। ਦੋ ਕਲਰ ਪਾ ਕੇ ਆਪਾਂ ਨੇ ਦੁਪੱਟਾ ਜਿਹੜਾ ਉਹ ਡਾਈ ਕਰਵਾਇਆ ਜੀ। ਇਹ ਹੈਗਾ ਆਪਣਾ ਚੌਥਾ ਕਲਰ, ਇਹ ਹੈਗਾ ਪੀਚ ਕਲਰ ਜੀ। ਪੀਚ ਕਲਰ ਹੈ ਤੇ ਵਿੱਚ ਪ੍ਰਿੰਟ ਹੈ ਇਹਦਾ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ। ਤੇ ਉਸੇ ਤਰ੍ਹਾਂ ਹੀ ਇਹਦੇ ਨਾਲ ਵੀ ਆਪਾਂ ਨੇ ਮਸਲੀਨ ਦੀ ਸਲਵਾਰ ਹੈ ਜਿਹੜੀ ਉਹ ਡਾਈ ਕਰਵਾਈ ਹੈ ਪਲੇਨ ਮਸਲੀਨ ਦੀ, ਠੀਕ ਹੈ। ਤੇ ਇਹ ਹੈਗਾ ਦੁਪੱਟਾ ਜੀ ਇਹਦਾ, ਇਹ ਵੀ ਉੱਦਾਂ ਹੀ ਆਪਾਂ ਨੇ ਦੁਪੱਟੇ ਸਾਰੇ four side tie and dye ਕਰਵਾਏ ਹੋਏ ਨੇ, ਠੀਕ ਹੈ। ਡੈਂਟਿੰਗ ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਇੱਕ ਪ੍ਰਿੰਟ ਹੈਗਾ ਆਪਣਾ ਇਹ ਜੀ, ਸਾਰੇ ਪ੍ਰਿੰਟ ਤੁਹਾਨੂੰ ਡਿਫਰੈਂਟ ਡਿਫਰੈਂਟ ਮਿਲਣਗੇ। ਇਹ ਪ੍ਰਿੰਟ ਹੈਗਾ ਜਿਹੜਾ, ਇਹ ਹੈਗਾ ਆਪਣਾ SK ਦਾ, ਇਹ SK brand ਦੇ ਮਲਬਰੀ ਸਿਲਕ ਹੈ ਜੀ, ਬ੍ਰਾਂਡਡ ਸੂਟ ਨੇ ਵਧੀਆ। ਤੇ ਜਿਹੜੀ ਆਪਾਂ ਨੇ ਮਸਲੀਨ ਡਾਈ ਕਰਵਾਈ ਆ ਪਲੇਨ ਹੈ, ਇਹ ਵੀ ਬੈਟਸਨ ਦੀ ਮਸਲੀਨ ਆਪਾਂ ਨੇ ਡਾਈ ਕਰਵਾਈ ਹੈ ਜੀ ਇਹਦੇ ਨਾਲ, ਠੀਕ ਹੈ। ਤੇ ਇਹ ਦੁਪੱਟਾ ਉਸੇ ਤਰ੍ਹਾਂ ਹੀ ਆਪਾਂ ਨੇ ਟਾਈ ਐਂਡ ਡਾਈ ਦਾ ਕਰਵਾਇਆ।
ਵੀਡੀਓ ਦੇਖਣ ਲਈ ਧੰਨਵਾਦ ਜੀ। ਅਗਰ ਤੁਸੀਂ ਕੋਈ ਵੀ ਸੂਟ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦਾ WhatsApp ਕਰ ਸਕਦੇ ਹੋ। ਧੰਨਵਾਦ ਜੀ।